ਮੇਲਿਆਂ ਦੀ ਧਰਤੀ ਕੈਨੇਡਾ ਦੇ ਸ਼ਹਿਰ Edmonton ਵਿੱਚ Canadian Music Artist Association of Edmonton ਅਤੇ Punjab United Sports and Heritage Association and Uppal Trucking Limited ਦੇ ਸਾਂਝੇ ਯਤਨਾਂ ਸਦਕਾ ਕਰਵਾਇਆ ਜਾ ਰਿਹਾ ਹੈ ਮੇਲਾ ਪੰਜਾਬੀਆਂ ਦਾ। Edmonton ਦੇ ਵਿੱਚ ਤੇਰ੍ਹਵਾਂ ਮੇਲਾ ਪੰਜਾਬੀਆਂ ਦਾ ਅਗਸਤ ਤੇਈ ਦੋ ਹਜ਼ਾਰ ਪੱਚੀ ਨੂੰ ਪੂਸਾ ਦੀਆਂ ਗਰਾਊਂਡਾਂ ਦੇ ਵਿੱਚ ਕਰਵਾਇਆ ਜਾਵੇਗਾ ਤੇ ਇਸ ਦੌਰਾਨ ਪੰਜਾਬ ਦੇ ਪ੍ਰਸਿੱਧ ਨਾਮਵਰ ਕਲਾਕਾਰ Edmonton ਵਾਸੀਆਂ ਦਾ ਮਨੋਰੰਜਨ ਕਰਨਗੇ, ਜਿਨ੍ਹਾਂ ਦੇ ਵਿੱਚ ਉਪਿੰਦਰ ਮਠਾਰੂ, ਸਤਵਿੰਦਰ ਬਿੱਟੀ, ਮਨਜੀਤ ਰੂਪੋਵਾਲੀਆ, ਬਲਕਾਰ ਸਿੱਧੂ, ਗੁਰਵਿੰਦਰ ਬਰਾੜ, ਜੱਸੀ ਸੋਹਲ, ਜਗਤਾਰ ਜੱਗਾ, ਐਸ ਰਿਸ਼ੀ, ਕੁਲਦੀਪ ਚੰਬਰ, ਲਾਡੀ ਸੂਸਾਵਾਲਾ, ਹਰਜੀਤ ਸਿੱਧੂ ਤੇ ਪ੍ਰਵੀਨ ਦਰਦੀ, ਸਿੰਘ ਹਰਜੋਤ ਅਤੇ ਸਿਮਰਨ ਸਹੋਤਾ ਵਰਗੇ ਨਾਮਵਰ ਕਲਾਕਾਰ ਪਹੁੰਚ ਰਹੇ ਨੇ। ਸੋ ਆਪ ਸਭ ਨੂੰ ਅਪੀਲ ਕੀਤੀ ਜਾਂਦੀ ਹੈ, ਇਸ ਮੇਲੇ ਦੇ ਵਿੱਚ ਐਂਟਰੀ ਪੂਰੀ ਤਰ੍ਹਾਂ ਨਾਲ ਫ੍ਰੀ ਹੋਵੇਗੀ। ਸੋ ਆਪਣੇ ਰੁਝੇਵਿਆਂ ਦੇ ਵਿੱਚੋਂ, ਕੰਮ ਧੰਦੇ ਦੇ ਵਿੱਚੋਂ ਸਮਾਂ ਕੱਢ ਕੇ ਇਸ ਮੇਲੇ ਦੌਰਾਨ ਪੂਸਾ ਦੀਆਂ ਗਰਾਊਂਡਾਂ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਨਾਲ ਹੀ ਆਪਣੇ ਪਰਿਵਾਰਾਂ ਸਮੇਤ ਆ ਕੇ ਇਸ ਮੇਲੇ ਦੇ ਵਿੱਚ ਪਹੁੰਚ ਰਹੇ ਕਲਾਕਾਰਾਂ ਦੀ ਗਾਇਕੀ ਦਾ ਆਨੰਦ ਮਾਣੋ। ਕੱਲ੍ਹ ਇਸ ਮੇਲੇ ਦਾ ਪੋਸਟਰ ਰਿਲੀਜ਼ ਕੀਤਾ ਗਿਆ, ਜਿਸ ਦੌਰਾਨ ਮੇਲੇ ਦੇ ਪ੍ਰਬੰਧਕਾਂ ਦੀ ਪੂਰੀ ਟੀਮ ਹਾਜ਼ਰ ਸੀ ਅਤੇ ਨਾਲ ਹੀ ਨਾਲ ਗਾਇਕ ਗੁਰਵਿੰਦਰ ਬਰਾੜ ਵਿਸ਼ੇਸ਼ ਤੌਰ ਤੇ ਇਸ ਪੋਸਟਰ ਰਿਲੀਜ਼ ਸਮਾਗਮ ਦੌਰਾਨ ਪਹੁੰਚੇ। ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਨੇ ਕੀ ਕਿਹਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੁੰਮ ਹੁਮਾ ਕੇ ਪਹੁੰਚੋ, ਮੇਲਾ ਆ ਰਿਹਾ ਤੇਈ ਅਗਸਤ ਨੂੰ Edmonton ਚ ਪੂਸਾ ਦੀਆਂ ਗਰਾਊਂਡਸ ਤੇ। ਤੇ ਸਭ ਤੋਂ ਪਹਿਲਾਂ ਸਾਰੇ ਸਪਾਂਸਰਸ ਦਾ ਧੰਨਵਾਦ, ਕਿਉਂਕਿ ਉਹਨਾਂ ਦੀ ਸਪੋਰਟ ਤੋਂ ਬਿਨਾਂ ਇਹ ਮੇਲਾ ਨਾ ਹੀ ਮੁਮਕਿਨ ਹੋ ਸਕਦਾ। ਤੇ ਸਾਰੇ ਸਾਡੇ ਜਿੰਨੇ ਪ੍ਰਬੰਧਕ ਨੇ, ਉਹਨਾਂ ਦਾ ਵੀ ਧੰਨਵਾਦ। ਬਾਕੀ ਫੂਡ ਦੀਆਂ ਸਟਾਲਸ ਹੋਣਗੀਆਂ, ਤੁਸੀਂ ਸੱਤ ਅੱਠ ਘੰਟੇ ਬਹਿਣਾ, ਪੂਰਾ ਪ੍ਰਬੰਧ ਕੀਤਾ ਜਾਵੇਗਾ। ਜਰੂਰ ਮਿਲੋ ਜੀ।
ਸੋ ਸਾਡਾ ਸਭ ਦਾ ਫਰਜ਼ ਬਣਦਾ ਕਿ ਇਹਨਾਂ ਦਾ ਅਸੀਂ ਬਹੁਤ ਚੰਗੇ ਤਰੀਕੇ ਨਾਲ ਸਹਿਯੋਗ ਕਰੀਏ ਔਰ ਮੇਲਾ ਜਿਹੜਾ ਜੀ Edmonton ਦੀ ਸ਼ਾਨ ਬਣੇ, ਔਰ ਪਹਿਲਾਂ ਹੀ ਬਣ ਚੁੱਕਾ ਹੈ, ਔਰ ਦੁਨੀਆ ਭਰ ਵਿੱਚ Edmonton ਦਾ ਨਾਮ ਬਣਾ ਸਕੇ ਜੀ। ਜਿਵੇਂ ਕੋਚੈਲਾ ਦਾ ਜ਼ਿਕਰ ਜ਼ਿਕਰ ਕੀਤਾ ਭੁਪਿੰਦਰ ਜੀ ਨੇ, ਮਥਾਰੂ ਸਾਹਿਬ ਨੇ, ਇੱਦਾਂ ਦੇ ਮੇਲੇ ਇੱਥੋਂ ਹੀ ਸ਼ੁਰੂ ਹੁੰਦੇ ਆ ਜੀ। ਔਰ ਇੱਕ ਇਹ ਮੇਲਾ ਇਹੋ ਜਿਹੀਆਂ ਜਿਹੜਾ ਪੈੜਾਂ ਛੱਡਦਾ ਆਉਂਦਾ ਕਿ ਜਿਹਨੂੰ ਜਿਹਦਾ ਨਾਮ ਨਾਲ ਦੁਨੀਆ ਭਰ 'ਚ ਬਣਦਾ ਜਾਂਦਾ। ਤੇ ਇਸ ਸਾਲ ਆਪਾਂ ਇੱਕ ਮਿਸਾਲ ਪੈਦਾ ਕਰਨੀ ਹੈ ਜੀ, ਔਰ ਮਿਸਾਲ ਪੈਦਾ ਕਰਨ ਵਾਸਤੇ ਤੁਹਾਨੂੰ ਸਭਨਾਂ ਨੂੰ ਹੁੰਮ ਹੁਮਾ ਕੇ ਆਉਣਾ ਪੈਣਾ।
ਸਾਰਾ ਪਰ ਇਹ ਜਿਹੜੇ ਐਤਕੀਂ ਅਸੀਂ ਅਰੇਂਜਮੈਂਟ ਕੀਤੇ ਨੇ, ਪਹਿਲਾਂ ਨਾਲੋਂ ਜੋ ਵੀ ਅਸੀਂ ਸਿੱਖਣ ਨੂੰ ਮਿਲਦਾ ਹਰ ਸਾਲ ਨਵਾਂ, ਤੇ ਉਸ ਚੀਜ਼ ਤੇ ਅਸੀਂ ਪਹਿਰਾ ਦਿੰਦੇ ਹਾਂ। ਸੋ ਇਸ ਵਾਰ ਅਸੀਂ ਪੁਲਿਸ ਦਾ ਜਿਹੜਾ ਕੀਤਾ ਕਿ ਹੁਣ ਤੁਹਾਡੇ ਸਾਹਮਣੇ ਕਿ ਸੰਗਤ ਵੱਧ ਰਹੀ ਆ ਸ਼ਹਿਰ ਦੀ, ਕਿ ਦਸ ਹਜ਼ਾਰ ਤੋਂ ਉੱਪਰ ਇਕੱਠ ਹੋ ਜਾਂਦਾ ਮੇਲੇ 'ਚ।
ਬਿਲਕੁਲ। ਜੀ।
ਤੇ ਹੁਣ ਉਹ ਵੀ ਤੇ ਪਾਰਕਿੰਗਾਂ ਦਾ, ਫਿਰ ਸੇਫਟੀ ਦਾ, ਹਰ ਚੀਜ਼ ਦਾ ਅਸੀਂ ਇੱਕ ਥੋੜ੍ਹਾ ਵੱਖਰਾ ਕਰ ਰਹੇ ਹਾਂ ਐਤਕੀਂ।
ਤੇ ਬਾਕੀ Edmonton ਵਾਸੀਆਂ ਨੂੰ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਆਨੰਦ ਮਾਣੋ, ਤੇ ਪਾਰਕਿੰਗ ਜਿਹੜੀ ਹੈਗੀ ਆ ਉਹ ਅੱਗੇ ਨਾਲੋਂ ਐਕਸਪੈਂਡ ਕੀਤੀ ਆ, ਤੇ ਬਹਿਣ ਦੇ ਅਰੇਂਜਮੈਂਟ, ਵਾਸ਼ਰੂਮ ਦੇ ਅਰੇਂਜਮੈਂਟ।
ਹੋ ਪਰ ਮਾੜਾ ਵਕਤ ਵੀ ਚੰਗਾ ਹੀ ਹੁੰਦਾ, ਸਭ ਦੀ ਪਰਖ ਕਰਾ ਜੇ। ਓਏ ਮਾੜਾ ਵਕਤ ਵੀ ਚੰਗਾ ਹੀ ਹੁੰਦਾ, ਸਭ ਦੀ ਪਰਖ ਕਰਾ ਜੇ। ਅਸਲੀ ਸੱਜਣ ਉਹੀ ਔਖੇ ਵੇਲੇ ਜੋ ਕੰਮ ਆ ਜੇ।
ਬਹੁਤ ਖੂਬ ਜੀ, ਬਹੁਤ ਖੂਬ। ਨਿੱਘੀ ਜੀ ਆਇਆਂ ਜੀ, ਤੇ ਆਸ ਕਰਦੇ ਹਾਂ ਬਹੁਤ ਵਧੀਆ ਪਰਫਾਰਮ ਕਰੋਗੇ ਤੁਸੀਂ। ਇੱਕ ਵਾਰ ਫੇਰ ਬਹੁਤ ਬਹੁਤ ਮੁਬਾਰਕਾਂ ਇੱਥੇ।